ਸਾਰੇ ਸਹੀ ਜਵਾਬ ਲੈਣ ਆਏ ਤੇ ਲੈ ਕੇ ਚਲੇ ਗਏ। 99% ਇਹ ਸਵਾਲ ਕਿਸੇ ਨੂੰ ਨਹੀਂ ਪਤਾ ਹੋਣੇ। ਹੁਣ ਕਰਦੇ ਹਾਂ ਜੀਕੇ ਸ਼ੁਰੂ। ਪ੍ਰਸ਼ਨ ਨੰਬਰ 1, ਭਾਰਤ ਦੀ ਮੁੱਖ ਨਿਆਂ ਪ੍ਰਣਾਲੀ ਕਿਸ ਦੇ ਅਧੀਨ ਹੈ? ਨੰਬਰ 1 ਸੰਸਦ, ਨੰਬਰ 2 ਕੇਂਦਰ ਸਰਕਾਰ, ਨੰਬਰ 2 ਸੁਪਰੀਮ ਕੋਰਟ, ਨੰਬਰ 4 ਰਾਸ਼ਟਰਪਤੀ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਸੁਪਰੀਮ ਕੋਰਟ। ਪ੍ਰਸ਼ਨ ਨੰਬਰ 2, ਮਨੁੱਖੀ ਸਰੀਰ ਵਿੱਚ ਖੂਨ ਦੀ ਕਮੀ ਨੂੰ ਕੀ ਕਹਿੰਦੇ ਹਨ? Number 1 scurvy, number 2 anaemia, number 3 goitre, number 4 rickets। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਅਨੀਮੀਆ। ਪ੍ਰਸ਼ਨ ਨੰਬਰ 3, ਭਾਰਤ ਦੀ ਪਹਿਲੀ ਮਹਿਲਾ ਮੁੱਖ ਮੰਤਰੀ ਕੌਣ ਸੀ? Number 1 Indira Gandhi, number 2 Mamata Banerjee, number 3 Sucheta Kripalani, number 4 Mayawati. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਸੁਚੇਤਾ ਕ੍ਰਿਪਲਾਨੀ। ਪ੍ਰਸ਼ਨ ਨੰਬਰ 4, ਭਾਰਤ ਵਿੱਚ ਰਾਸ਼ਟਰਪਤੀ ਸ਼ਾਸਨ ਦੌਰਾਨ ਰਾਜ ਦੀ ਸ਼ਕਤੀ ਕਿਸ ਕੋਲ ਹੁੰਦੀ ਹੈ? ਨੰਬਰ 1 ਮੁੱਖ ਮੰਤਰੀ ਕੋਲ, ਨੰਬਰ 2 ਰਾਜਪਾਲ ਕੋਲ, ਨੰਬਰ 3 ਵਿਧਾਨ ਸਭਾ ਕੋਲ, ਨੰਬਰ 4 ਕੇਂਦਰ ਸਰਕਾਰ ਕੋਲ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4 ਕੇਂਦਰ ਸਰਕਾਰ ਕੋਲ। ਪ੍ਰਸ਼ਨ ਨੰਬਰ 5, ਭਾਰਤ ਦੀ ਪਹਿਲੀ ਉਪ ਰਾਸ਼ਟਰਪਤੀ ਕੌਣ ਸੀ? Number 1 doctor Rajendra Prasad, number 2 doctor S Radhakrishnan, number 3 Jawahar Lal Nehru, number 4 VV Giri. ਇਸ ਪ੍ਰਸ਼ਨ ਦਾ ਸਹੀ ਉੱਤਰ ਹੈ ਨੰਬਰ 2 ਡਾਕਟਰ ਐਸ ਰਾਧਾਕ੍ਰਿਸ਼ਨਨ। ਪ੍ਰਸ਼ਨ ਨੰਬਰ 6, ਸੰਵਿਧਾਨ ਦੀ ਕਿਹੜੀ ਅਨੁਸੂਚੀ ਭਾਸ਼ਾਵਾਂ ਨਾਲ ਸੰਬੰਧਿਤ ਹੈ? ਨੰਬਰ 1 ਸੱਤਵੀਂ, ਨੰਬਰ 2 ਅੱਠਵੀਂ, ਨੰਬਰ 3 ਨੌਵੀਂ, ਨੰਬਰ 4 ਦਸਵੀਂ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਅੱਠਵੀਂ। ਪ੍ਰਸ਼ਨ ਨੰਬਰ 7, ਭਾਰਤ ਵਿੱਚ ਕੇਂਦਰੀ ਬਜਟ ਕੌਣ ਪੇਸ਼ ਕਰਦਾ ਹੈ? ਨੰਬਰ 1 ਪ੍ਰਧਾਨ ਮੰਤਰੀ, ਨੰਬਰ 2 ਰਾਸ਼ਟਰਪਤੀ, ਨੰਬਰ 3 ਵਿੱਤ ਮੰਤਰੀ, ਨੰਬਰ 4 ਲੋਕ ਸਭਾ ਸਪੀਕਰ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਵਿੱਤ ਮੰਤਰੀ। ਪ੍ਰਸ਼ਨ ਨੰਬਰ 8, ਮਨੁੱਖੀ ਸਰੀਰ ਵਿੱਚ ਖੂਨ ਦਾ ਪੀਐਚ ਮੁੱਲ ਲਗਭਗ ਕਿੰਨਾ ਹੁੰਦਾ ਹੈ? Number 1 6.0, number 2 6.8, number 3 7.4, number 4 8.2।
ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3, 7.4। ਪ੍ਰਸ਼ਨ ਨੰਬਰ 9, ਭਾਰਤ ਦਾ ਪਹਿਲਾ ਅੰਤਰਿਕਸ਼ ਯਾਤਰੀ ਕੌਣ ਸੀ? Number 1 Rakesh Sharma, number 2 Kalpana Chawla, number 3 Sunita Williams, number 4 Vikram Sarabhai. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 1 ਰਕੇਸ਼ ਸ਼ਰਮਾ। ਪ੍ਰਸ਼ਨ ਨੰਬਰ 10, ਭਾਰਤ ਦਾ ਪਹਿਲਾ ਬੈਂਕ ਕਿਹੜਾ ਸੀ? Number 1 State Bank of India, number 2 Bank of Bombay, number 3 Reserve Bank of India, number 4 Punjab National Bank. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਬੈਂਕ ਆਫ ਬੰਬਈ। ਪ੍ਰਸ਼ਨ ਨੰਬਰ 11, ਭਾਰਤ ਵਿੱਚ ਪਹਿਲੀ ਡਾਕ ਟਿਕਟ ਕਦੋਂ ਜਾਰੀ ਹੋਈ? Number 1 1836, number 2 1852, number 3 1861, number 4 1901। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 1852। ਪ੍ਰਸ਼ਨ ਨੰਬਰ 12, ਮਨੁੱਖੀ ਸਰੀਰ ਵਿੱਚ ਸਭ ਤੋਂ ਵੱਡੀ ਹੱਡੀ ਕਿਹੜੀ ਹੈ? ਨੰਬਰ 1 ਰੀੜ੍ਹ ਦੀ ਹੱਡੀ, ਨੰਬਰ 2 ਖੋਪੜੀ, ਨੰਬਰ 3 ਫੀਮਰ, ਨੰਬਰ 4 ਬਾਂਹ ਦੀ ਹੱਡੀ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਫੀਮਰ। ਪ੍ਰਸ਼ਨ ਨੰਬਰ 13, ਭਾਰਤ ਦੀ ਸਭ ਤੋਂ ਲੰਮੀ ਤੱਟ ਰੇਖਾ ਕਿਹੜੇ ਰਾਜ ਦੀ ਹੈ? Number 1 Tamil Nadu, number 2 Kerala, number 3 Gujarat, number 4 Andhra Pradesh. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਗੁਜਰਾਤ। ਪ੍ਰਸ਼ਨ ਨੰਬਰ 14, ਭਾਰਤ ਵਿੱਚ ਰੇਲਵੇ ਦੀ ਸ਼ੁਰੂਆਤ ਕਿਹੜੇ ਸਾਲ ਹੋਈ? Number 1 1848, number 2 1853, number 3 1861, number 4 1901। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 1853। ਪ੍ਰਸ਼ਨ ਨੰਬਰ 15, ਪਾਣੀ ਦਾ ਉਬਾਲ ਦਰਜਾ ਕਿੰਨਾ ਹੁੰਦਾ ਹੈ? Number 1 90 degree Celsius, number 2 95 degree Celsius, number 3 100 degree Celsius, number 4 110 degree Celsius. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 100 ਡਿਗਰੀ ਸੈਲਸੀਅਸ। ਪ੍ਰਸ਼ਨ ਨੰਬਰ 16, ਕਿਸ ਦੇਸ਼ ਦੀ ਕਰੰਸੀ ਨੂੰ ਡੌਗ ਕਿਹਾ ਜਾਂਦਾ ਹੈ? ਨੰਬਰ 1 ਚੀਨ, ਨੰਬਰ 2 ਥਾਈਲੈਂਡ, ਨੰਬਰ 3 Vietnam, number 4 Malaysia. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਵੀਅਤਨਾਮ। ਪ੍ਰਸ਼ਨ ਨੰਬਰ 17, ਮਨੁੱਖੀ ਸਰੀਰ ਵਿੱਚ ਇਨਸੁਲਿਨ ਕਿਹੜਾ ਅੰਗ ਬਣਾਉਂਦਾ ਹੈ? ਨੰਬਰ 1 ਜਿਗਰ, ਨੰਬਰ 2 ਗੁਰਦਾ, ਨੰਬਰ 3 ਅਗਨਾਸ਼ੇ, ਨੰਬਰ 4 ਤਿੱਲੀ।
ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3, ਅਗਨਾਸੇ। ਪ੍ਰਸ਼ਨ ਨੰਬਰ 18, ਭਾਰਤ ਵਿੱਚ ਗ੍ਰੀਨ ਰਿਵੋਲਿਊਸ਼ਨ ਦਾ ਸੰਬੰਧ ਕਿਸ ਨਾਲ ਹੈ? ਨੰਬਰ 1 ਉਦਯੋਗ, ਨੰਬਰ 2 ਸਿੰਚਾਈ, ਨੰਬਰ 3 ਖੇਤੀਬਾੜੀ, ਨੰਬਰ 4 ਖਣਿਜ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3, ਖੇਤੀਬਾੜੀ। ਪ੍ਰਸ਼ਨ ਨੰਬਰ 19, ਧੁਨੀ ਦੀ ਗਤੀ ਹਵਾ ਵਿੱਚ ਲਗਭਗ ਕਿੰਨੀ ਹੁੰਦੀ ਹੈ? ਨੰਬਰ 1 220 ਮੀਟਰ ਪ੍ਰਤੀ ਸਕਿੰਟ, ਨੰਬਰ 2 300 ਮੀਟਰ ਪ੍ਰਤੀ ਸਕਿੰਟ, ਨੰਬਰ 4 343 ਮੀਟਰ ਪ੍ਰਤੀ ਸਕਿੰਟ, ਨੰਬਰ 4 400 ਮੀਟਰ ਪ੍ਰਤੀ ਸਕਿੰਟ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3, 343 ਮੀਟਰ ਪ੍ਰਤੀ ਸਕਿੰਟ। ਪ੍ਰਸ਼ਨ ਨੰਬਰ 20, ਭਾਰਤ ਵਿੱਚ ਸੁਪਰੀਮ ਕੋਰਟ ਦੀ ਸਥਾਪਨਾ ਕਦੋਂ ਹੋਈ? ਨੰਬਰ 1 1947 ਵਿੱਚ, ਨੰਬਰ 2 1949 ਵਿੱਚ, ਨੰਬਰ 3 1950 ਵਿੱਚ, ਨੰਬਰ 4 1952 ਵਿੱਚ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3, 1950 ਵਿੱਚ। ਪ੍ਰਸ਼ਨ ਨੰਬਰ 21, ਭਾਰਤ ਵਿੱਚ ਸਭ ਤੋਂ ਪਹਿਲਾਂ ਸੂਰਜੀ ਊਰਜਾ ਪਲਾਂਟ ਕਿਹੜੇ ਰਾਜ ਵਿੱਚ ਲੱਗਿਆ? Number 1 Punjab, number 2 Gujarat, number 3 Rajasthan, number 4 Tamil Nadu. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3, ਰਾਜਸਥਾਨ। ਪ੍ਰਸ਼ਨ ਨੰਬਰ 22, ਸੰਵਿਧਾਨ ਦੀ ਰੱਖਿਆ ਕਰਨ ਵਾਲੀ ਸਭ ਤੋਂ ਉੱਚੀ ਅਦਾਲਤ ਕਿਹੜੀ ਹੈ? ਨੰਬਰ 1 ਹਾਈ ਕੋਰਟ, ਨੰਬਰ 2 ਜ਼ਿਲ੍ਹਾ ਅਦਾਲਤ, ਨੰਬਰ 3 ਸੁਪਰੀਮ ਕੋਰਟ, ਨੰਬਰ 4 ਲੋਕ ਅਦਾਲਤ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3, ਸੁਪਰੀਮ ਕੋਰਟ। ਪ੍ਰਸ਼ਨ ਨੰਬਰ 23, ਮਨੁੱਖੀ ਸਰੀਰ ਵਿੱਚ ਆਕਸੀਜਨ ਕਿਹੜਾ ਹਿੱਸਾ ਲੈ ਕੇ ਜਾਂਦਾ ਹੈ? ਨੰਬਰ 1 ਪਲਾਜ਼ਮਾ, ਨੰਬਰ 2 ਚਿੱਟਾ ਬਲੱਡ ਸੈੱਲ, ਨੰਬਰ 3 ਲਾਲ ਬਲੱਡ ਸੈੱਲ, ਨੰਬਰ 4 ਪਲੇਟਲੈਟ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3, ਲਾਲ ਬਲੱਡ ਸੈੱਲ। ਪ੍ਰਸ਼ਨ ਨੰਬਰ 24, ਭਾਰਤ ਦਾ ਸਭ ਤੋਂ ਵੱਡਾ ਦਰਿਆਈ ਟਾਪੂ ਕਿਹੜਾ ਹੈ? ਨੰਬਰ 1 ਸਾਲਸੈਟ, ਨੰਬਰ 2 ਮਾਜੂਲੀ, ਨੰਬਰ 3 ਐਲੀਫੈਂਟਾ, ਨੰਬਰ 4 ਦੀਊ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਮਾਜੂਲੀ। ਪ੍ਰਸ਼ਨ ਨੰਬਰ 25, ਉਹ ਕਿਹੜਾ ਦੇਸ਼ ਹੈ ਜੋ ਇੱਕ ਭਾਰਤੀ ਰੁਪਈਏ ਦੇ ਬਦਲੇ ਲਗਭਗ 500 ਆਪਣੀ ਕਰੰਸੀ ਦਿੰਦਾ ਹੈ? ਨੰਬਰ 1 ਜਾਪਾਨ, ਨੰਬਰ 2 ਦੱਖਣ ਕੋਰੀਆ, ਨੰਬਰ 3 ਵੀਅਤਨਾਮ, ਨੰਬਰ 4 ਈਰਾਨ।
ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 4, ਈਰਾਨ। ਦੋਸਤੋ, ਜੇ ਤੁਹਾਨੂੰ ਜੀਕੇ ਵੀਡੀਓ ਪਸੰਦ ਆਉਂਦੀ ਆ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ। ਵੀਡੀਓ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।